ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜੀਵਨੀ ਆਪਾਂ ਹਰ ਰੋਜ਼ ਵੀਡੀਓ ਬਣਾਉਣੇ ਹਾਂ ਜੀ, ਜਰੂਰ ਸਰਬਣ ਕਰਿਆ ਕਰੋ। ਤੁਸੀਂ ਜਿਸ ਤਰ੍ਹਾਂ ਇਹਨਾਂ ਨੂੰ ਪਿਆਰ ਦਿੰਦੇ ਹੋ ਤਾਂ ਉਸ ਵੀਡੀਓ ਨੂੰ ਵੀ ਜਰੂਰ ਪਿਆਰ ਦਿਓ, ਤਾਂ ਕਿ ਆਪਾਂ ਵਿਸਥਾਰ ਨਾਲ, ਜੇਕਰ ਤੁਹਾਨੂੰ ਸਮਾਂ ਵੱਧ ਲੱਗਦਾ ਹੈ ਤਾਂ ਆਪਾਂ 3 ਮਿੰਟ ਤੱਕ ਵੀਡੀਓ ਬਣਾ ਲਿਆ ਕਰਾਂਗੇ। ਤੁਸੀਂ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਿਓ। ਆਪਾਂ ਇੱਥੋਂ ਤੱਕ ਸਰਬਣ ਕਰਿਆ ਸੀ ਕਿ ਉੱਥੇ ਬਾਜੇ ਵੱਜ ਰਹੇ ਸਨ ਅਤੇ ਸਾਰੇ ਗਾ ਰਹੇ ਸਨ, ਜਿੱਥੇ ਕਿੱਥੇ ਮਿਲ ਕੇ ਹਿਰਦੇ ਵਿੱਚ ਖੁਸ਼ੀ ਧਾਰਨ ਕਰ ਰਹੇ ਸਨ। ਵਿਆਹ ਦਾ ਦਿਨ ਆ ਪਹੁੰਚਿਆ ਸੀ। ਮਾਤਾ ਜੀ ਰੋਜ਼ਾਨਾ ਹੀ ਰੰਗਾ ਰੰਗ ਸਮਾਗਮ ਕਰਵਾਉਂਦੇ ਅਤੇ ਕਲਾਕਾਰ ਢੋਲਕ, ਟੱਲੀਆਂ ਅਤੇ ਘੁੰਗਰੂ ਅਤੇ ਤਾਲੀਆਂ ਵਜਾ ਕੇ ਗਾਉਂਦੇ ਅਤੇ ਨੱਚਦੇ ਹੋਏ ਕੁਆਟਣੀਆਂ ਲੈਂਦੇ ਘੁੰਮਦੇ। ਰਾਤ ਹੀ ਕੌਤਕ ਹੁੰਦੇ ਅਤੇ ਇਸਤਰੀਆਂ ਪੁਰਸ਼ ਇਹ ਸਭ ਵੇਖ ਕੇ ਬਹੁਤ ਹੀ ਖੁਸ਼ ਹੁੰਦੇ ਸਨ। ਇਹ ਸਨ ਆਪਾਂ ਕੁੜਮਾਈ ਦਾ ਸਰਬਣ ਕੀਤਾ ਸੀਗਾ। ਹੁਣ ਗੁਰੂ ਸਾਹਿਬ ਦੀ ਆਪਾਂ ਬਰਾਤ ਦਾ ਦ੍ਰਿਸ਼ ਸਰਬਣ ਕਰਾਂਗੇ ਵੀ ਕਿਵੇਂ ਅਤੇ ਕੀ ਕੁਝ ਹੋਇਆ। ਤੁਸੀਂ ਵਿਸਥਾਰ ਦੇ ਨਾਲ ਵੀਡੀਓ ਤੇ ਜ਼ਰੂਰ ਦੇਖਿਓ, ਪਲੀਜ਼ ਬਣੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।